ਮੁਰਦਾਬਾਦ, ਮੁਰਦਾਬਾਦ, ਹਿੰਦੂ ਵਿਰੋਧੀ ਸੀਪੀ ਹਾਏ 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 ਹਾਏ।
ਚਾਰ ਬੰਦੇ ਸੀਗੇ ਜੀ, ਉਹ ਕਹਿੰਦੇ ਗਾਟਾ ਲਾ ਦੇ ਗਾਟਾ।
ਔਰ ਕਈ ਵਾਰ ਅਸੀਂ LUDHIANA police commissioner notice ਲੈ ਕੇ ਵੀ ਆਏ ਆ ਵੀ ਸਾਡੇ ਪ੍ਰਧਾਨ ਨੂੰ ਖਤਰਾ ਆ, ਵੀ ਇਹਨਾਂ ਦੀ ਜਾਨ ਮਾਲ ਦੀ ਰਾਖੀ ਕੀਤੀ ਜਾਵੇ। ਪਰ ਕੁਲਦੀਪ ਚਹਿਲ ਸਾਹਿਬ ਦੀ ਜਿਹੜੀ ਫੀਲਿੰਗ ਹੈ ਨਾ, ਉਹ cm bhagwabt mann ਸਾਹਿਬ ਤੋਂ ਵੱਡੀ ਵੱਡੀ ਫੀਲਿੰਗ ਹੈ। ਉਹ ਕਹਿੰਦਾ ਡੀਜੀਪੀ ਮੇਰੇ ਥੱਲੇ ਹੈ, ਮੈਂ ਕਮਿਸ਼ਨਰ ਹਾਂ ਸ਼ਹਿਰ ਦਾ, ਮੈਂ ਕੁਲਦੀਪ ਚਹਿਲ ਆ, ਮੈਂ ਮੋਹਾਲੀ ਵੀ ਢਾਇਆ, ਮੈਂ ਸਾਰੇ ਢਾਏ ਤੇ ਮੈਂ ਲੁਧਿਆਣਾ ਵੀ ਢਾਊਂਗਾ।
ਤਿੰਨ ਨਿਹੰਗਾਂ ਨੇ ਕਿਰਪਾਨਾਂ ਮਾਰੀਆਂ, ਕਹਿੰਦੇ ਇਹਦਾ ਚੰਗੀ ਤਰ੍ਹਾਂ ਬਾਟਾ ਲਾਓ, ਸੌਦਾ ਜੋ ਕਹਿ ਰਹੇ ਨੇ।
ਆ ਖੂਨ ਆ ਹਿੰਦੂਆਂ ਦਾ, ਹਿੰਦੂਆਂ ਦਾ, ਇਹਨਾਂ ਦੀ ਜ਼ਮੀਨਾਂ ਦੇ ਰੋੜ ਰੋੜ ਕੇ ਬਰਬਾਦ ਕੀਤਾ ਤੁਸੀਂ ਲੋਕਾਂ ਨੇ। ਸੀਪੀ ਕਮਿਸ਼ਨਰ ਬਿਲਕੁਲ ਨਲਾਇਕ, ਛੇਪ ਛੇਪ। punjab police ਮੁਰਦਾਬਾਦ।
ਤੇ ਉਹਨਾਂ ਵੱਲੋਂ ਪਹਿਲਾਂ ਪਹਿਲਵਾਲ ਹੋਈ ਹੈ, ਫਿਰ ਸਾਡੇ ਵੱਲੋਂ ਵੀ ਹੋ ਸਕਦੀ ਹੈ।
ਸੀਪੀ LUDHIANA ਇਹ ਉਹਦੇ ਕੀਤੇ ਉਹਨੇ ਹੀ ਬੰਦੇ ਭੇਜੇ ਆ, ਇਹ ਜਾਣ ਕੇ ਮੈਨੂੰ ਮਰਵਾਉਣ ਦੀ ਸਾਜ਼ਿਸ਼ ਹੈ। ਪਿਛਲੇ ਤਿੰਨ ਮਹੀਨੇ ਤੋਂ ਮੇਰੇ ਮਗਰ ਪਿਆ ਹੋਇਆ ਹੈ। ਚਾਰ ਬੰਦੇ ਸੀਗੇ ਜੀ, ਉਹ ਕਹਿੰਦੇ ਗਾਟਾ ਲਾ ਦੇ ਗਾਟਾ।
ਸਾਡੇ ਟਕਸਾਲੀ ਲੀਡਰ ਨੇ ਸ਼ਿਵ ਸੈਨਾ ਪੰਜਾਬ ਦੇ ਸੰਦੀਪ ਥਾਪਰ ਗੋਰਾ ਜੀ, ਜਿਨ੍ਹਾਂ ਨੂੰ ਆਏ ਦਿਨ ਅੱਤਵਾਦੀਆਂ ਵੱਲੋਂ ਜਾਨੋਂ ਮਾਰਨ ਦੀਆਂ ਧਮਕੀਆਂ ਆ ਰਹੀਆਂ ਵਾ। ਔਰ ਕਈ ਵਾਰ ਅਸੀਂ LUDHIANA police commissioner notice ਲੈ ਕੇ ਵੀ ਆਏ ਆ ਵੀ ਸਾਡੇ ਪ੍ਰਧਾਨ ਨੂੰ ਖਤਰਾ ਆ, ਵੀ ਇਹਨਾਂ ਦੀ ਜਾਨ ਮਾਲ ਦੀ ਰਾਖੀ ਕੀਤੀ ਜਾਵੇ। ਪਰ ਕੁਲਦੀਪ ਚਹਿਲ ਸਾਹਿਬ ਦੀ ਜਿਹੜੀ ਫੀਲਿੰਗ ਹੈ ਨਾ, ਉਹ cm bhagwabt mann ਸਾਹਿਬ ਤੋਂ ਵੱਡੀ ਵੱਡੀ ਫੀਲਿੰਗ ਹੈ। ਉਹ ਕਹਿੰਦਾ ਡੀਜੀਪੀ ਮੇਰੇ ਥੱਲੇ ਹੈ, ਮੈਂ ਕਮਿਸ਼ਨਰ ਹਾਂ ਸ਼ਹਿਰ ਦਾ, ਮੈਂ ਕੁਲਦੀਪ ਚਹਿਲ ਆ, ਮੈਂ ਮੋਹਾਲੀ ਵੀ ਢਾਇਆ, ਮੈਂ ਸਾਰੇ ਢਾਏ ਤੇ ਮੈਂ ਲੁਧਿਆਣਾ ਵੀ ਢਾਊਂਗਾ। ਇਹ ਜਿਹੜੀ ਫੀਲਿੰਗ ਅੱਜ ਜੇ ਉਹਨੇ ਚੱਕੀ ਫਿਰਦੇ ਨੇ, ਉਸ ਫੀਲਿੰਗ ਦਾ ਨਤੀਜਾ ਅੱਜ ਸਾਡੇ ਹਿੰਦੂ ਲੀਡਰ ਦੇ ਉੱਤੇ ਹਮਲਾ ਹੋਇਆ। ਹਜੇ ਡਾਕਟਰ ਕਹਿ ਰਹੇ ਵੀ ਸੀਰੀਅਸ ਹੈ, ਕਿਉਂਕਿ ਬਾਹਾਂ ਵੀ ਕਿਰਪਾਨਾਂ ਵੱਜੀਆਂ ਹੋਈਆਂ, ਇੱਥੇ ਕਿਰਪਾਨ ਵੱਜੀ, ਸਿਰ 'ਚ ਕਿਰਪਾਨ, ਪਿੱਠ ਤੇ ਕਿਰਪਾਨ ਰੁਕੀ, ਬਲੱਡ ਨਹੀਂ ਰੁਕ ਰਿਹਾ। ਉਹ ਕਹਿੰਦੇ ਸੀ ਸਾਨੂੰ ਪੀਜੀਆਈ ਰੈਫਰ ਕਰਨਾ ਪੈਣਾ, ਪਰ ਅਸੀਂ ਸੀਐਮਸੀ ਲੈ ਕੇ ਜਾਵਾਂਗੇ। ਪਰ ਡਾਕਟਰ ਕਹਿੰਦੇ ਮੈਨੂੰ ਥੋੜਾ ਟਾਈਮ ਦਿਓ, ਮੈਂ ਕੋਸ਼ਿਸ਼ ਕਰ ਰਿਹਾ ਵਾਂ, ਨਹੀਂ ਹਾਲਾਤ ਸੈਟਲ ਹੁੰਦੇ ਫਿਰ ਅਸੀਂ ਰੈਫਰ ਕਰਾਂਗੇ।
ਕਾਰਨ ਕੀ ਰਿਹਾ?
ਇਹ ਜੀ ਕੋਈ ਨਿਹੰਗ ਜਥੇਬੰਦੀਆਂ ਸੀਗੀਆਂ ਜਿਨ੍ਹਾਂ ਨੇ ਰੋਕ ਕੇ ਇਹਨਾਂ ਨੂੰ ਗਾਲ ਕੱਢ ਕੇ ਕਿਰਪਾਨ ਮਾਰੀ ਆ। ਜਿਹੜੇ ਗਨਮੈਨ ਆ, ਉਹ ਕਹਿੰਦੇ ਮੇਰੇ ਪਿਸਟਲ ਖੋਹਣ ਦੀ ਕੋਸ਼ਿਸ਼ ਕੀਤੀ ਹੈ, ਇਹਨਾਂ ਇਹਨਾਂ ਕਿਰਪਾਨਾਂ ਵੱਜ ਗਈਆਂ ਇਹਨਾਂ ਦੇ। ਇਹ ਬਿਲਕੁਲ ਸਿਵਲ ਦੇ ਬਾਹਰ ਹੋਇਆ ਜੀ ਹੁਣੀ। ਬਹੁਤ ਥ੍ਰੈਟ ਹੈ ਜੀ। ਦੇਖੋ ਜੀ, ਮੈਂ ਗੱਲ ਕਰਦਾ, ਥ੍ਰੈਟ ਪ੍ਰਸ਼ਾਸਨ ਨੂੰ ਸਾਰਾ ਪਤਾ ਆ। ਇਹ ਸਿਰਫ ਸੀਪੀ ਸਾਹਿਬ ਜਿਹੜੀ ਫੀਲਿੰਗ ਆ, ਜਿਹੜੀ ਉਹ ਫੀਲਿੰਗ ਲੈਂਦੇ ਆ, ਡੀਜੀਪੀ ਵਾਲੀ ਫੀਲਿੰਗ ਲੈਂਦੇ ਨਾ, ਜਿਹੜੀ ਡੀਜੀਪੀ ਵਾਲੀ ਉਹ ਫੀਲਿੰਗ, ਜੇ ਸੀਪੀ ਸਾਹਿਬ ਡੀਜੀਪੀ ਦੀ ਫੀਲਿੰਗ ਲੈ ਰਹੇ ਨਾ, ਇਹ ਉਸ ਫੀਲਿੰਗ ਦਾ ਨਤੀਜਾ ਹੈ। punjab police ਮੁਰਦਾਬਾਦ, punjab police ਮੁਰਦਾਬਾਦ, ਸੀਪੀ ਕੁਲਦੀਪ ਚਹਿਲ।
ਮੁਰਦਾਬਾਦ, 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 ਮੁਰਦਾਬਾਦ।
ਦੇਖੋ ਜੀ, ਅਸੀਂ ਤਾਂ ਆਪ ਰਵਿੰਦਰ ਅਰੋੜਾ ਜੀ ਦੀ ਬਰਸੀ ਤੇ ਮੱਥਾ ਟੇਕਣ ਆਏ ਸੀਗੇ ਤੇ ਇੱਥੇ ਸਾਨੂੰ ਪਤਾ ਲੱਗਿਆ ਸੰਦੀਪ ਗੋਰਾ ਥਾਪਰ ਜੀ ਸ਼ਿਵ ਸੈਨਾ ਪੰਜਾਬ ਦੇ ਸੀਨੀਅਰ ਲੀਡਰ ਨੇ, ਤੁਹਾਨੂੰ ਪਤਾ ਹੀ ਹੈ ਸੁਰਖੀਆਂ 'ਚ ਰਹਿੰਦੇ ਨੇ। ਵੈਸੇ ਹੀ ਉਹਨਾਂ ਨੂੰ ਥ੍ਰੈਟ ਵਗੈਰਾ ਚੱਲ ਰਹੀਆਂ ਸੀ ਤੇ ਉਹਨਾਂ ਨੂੰ ਜਦੋਂ ਬਾਹਰ ਨਿਕਲੇ ਨੇ ਮੱਥਾ ਟੇਕ ਕੇ, ਜੋ ਸਾਨੂੰ ਦੱਸਿਆ ਭਰਦਵਾਜ ਸਾਹਿਬ ਨੇ ਸਾਡੇ, ਤੇ ਇਹ ਨਿਹੰਗ ਸੀ, ਤਿੰਨ ਨਿਹੰਗਾਂ ਨੇ ਕਿਰਪਾਨਾਂ ਮਾਰੀਆਂ, ਕਹਿੰਦੇ ਇਹਦਾ ਚੰਗੀ ਤਰ੍ਹਾਂ ਬਾਟਾ ਲਾਓ, ਸੌਦਾ ਜੋ ਕਹਿ ਰਹੇ ਨੇ। ਤਿੰਨ ਤਿੰਨ ਜਣੇ ਸੀ ਜੀ ਜੋ ਦੱਸਦੇ ਨੇ।
ਉਹਨਾਂ ਕਰਕੇ ਬਚਾਅ ਹੋਇਆ ਜੀ, ਨਹੀਂ ਤਾਂ ਉਹ ਮਾਰਨ ਹੀ ਆਏ ਸੀ। ਜੇ ਗਨਮੈਨ ਨਾ ਅ, ਬਚਾਅ ਨਾ ਕਰਦਾ, ਥਾਣੇਦਾਰ ਸਾਹਿਬ ਸੀ ਉਹਨਾਂ ਦੇ ਗਨਮੈਨ, ਜੇ ਬਚਾਅ ਨਾ ਕਰਦੇ ਤੇ ਕੰਮ ਹੋ ਜਾਣਾ ਸੀ। ਮਾਰਨ ਹੀ ਆਏ ਸੀ, ਮਾਰ ਹੀ ਦਿੱਤਾ ਸੀ ਉਹਨਾਂ ਨੇ, ਅੱਧੇ ਤੋਂ ਜ਼ਿਆਦਾ ਤਾਂ ਬੇਹੋਸ਼ ਕਰ ਹੀ ਦਿੱਤਾ ਉਹਨਾਂ ਨੇ। ਦੇ ਹਾਲਤ ਪੂਰੀ ਕ- ਬਹੁਤ ਸੱਟਾਂ ਲੱਗੀਆਂ ਹੋਈਆਂ, ਸੀਐਮਸੀ ਰੈਫਰ ਕਰਨ ਲੱਗੇ ਨੇ। ਇੱਥੇ ਸਿਵਲ ਹਸਪੀਟਲ ਦੇ ਬਾਹਰ ਕਿਹਾ ਜਾ ਰਿਹਾ ਜੀ। ਹਾਂਜੀ, ਦੇਖ ਲਓ ਇਹ ਹਾਲਤ ਹੈ। ਮੈਂ ਪ੍ਰਸ਼ਾਸਨ ਨੂੰ ਬੇਨਤੀ ਕਰਨੀ ਚਾਹੁੰਦਾ, ਡੀਜੀਪੀ ਸਾਹਿਬ ਨੂੰ, ਪੰਜਾਬ ਸਾਹਿਬ ਨੂੰ, ਵੀ ਜਿੰਨੂੰ ਥ੍ਰੈਟ ਹੈ ਤੁਸੀਂ ਉਹਨੂੰ ਹੀ ਗਨਮੈਨ ਦਿੱਤੇ ਹੋਏ ਨੇ। ਠੀਕ ਹੈ ਜੀ, ਅਸੀਂ ਹਾਈ ਕੋਰਟ ਦਾ ਵੀ ਜੋ ਤੁਸੀਂ ਕਹਿ ਰਹੇ ਹੋ ਹੁਕਮਾਂ ਦਾ ਠੀਕ ਹੈ ਪਾਲਣ ਕਰਦੇ ਹਾਂ, ਪਰ ਜਿਹੜਾ ਥ੍ਰੈਟ ਪਰਸਨ ਹੈ, ਜਿਹਦੇ ਤੇ ਹਮਲੇ ਹੋਣ ਦਾ ਚਾਂਸ ਹੈ, ਉਹਨੂੰ ਇੱਦਾਂ ਸਿਕਿਉਰਟੀਆਂ ਤਾਂ ਲਾ ਕੇ ਨਾ ਉਹਨੂੰ ਇਸ ਤਰ੍ਹਾਂ ਨਾ ਮਰਵਾਓ। ਅੱਜ ਇਹਨਾਂ ਦਾ ਨੰਬਰ ਲੱਗਾ, ਕੱਲ੍ਹ ਨੂੰ ਸਾਡਾ ਵੀ ਲੱਗ ਸਕਦਾ, ਕਿਸੇ ਹੋਰ ਦਾ ਵੀ ਲੱਗ ਸਕਦਾ। ਇਸ ਤਰ੍ਹਾਂ ਨਾ ਕਰੋ। ਮੈਂ ਤਾਂ ਡੀਜੀਪੀ ਪੰਜਾਬ ਸਾਹਿਬ ਨੂੰ, ਪੰਜਾਬ ਦੇ ਮੁੱਖ ਮੰਤਰੀ ਸਾਹਿਬ ਨੂੰ ਬੇਨਤੀ ਕਰਨੀ ਚਾਹੁੰਦਾ ਵੀ ਇਸ ਤਰ੍ਹਾਂ ਜਿਹਨੂੰ ਲੋੜ ਹੈ ਗਨਮੈਨ ਦੀ, ਉਹਦੇ ਤੋਂ ਗਨਮੈਨ ਨਾ ਲਾਓ, ਇਸ ਤਰ੍ਹਾਂ ਨਾ ਮਰਵਾਓ ਨਾ ਬੰਦੇ ਨਾ, ਇੱਦਾਂ ਬਹੁਤ ਅਟੈਕ ਸ਼ੁਰੂ ਹੋ ਜਾਣੇ ਨੇ ਹੁਣੇ। ਇਹ ਕਹਿਣਾ ਚਾਹੁੰਦਾ ਜੀ ਮੈਂ ਤਾਂ।
Punjab ਸਰਕਾਰ ਨੂੰ ਹਿੰਦੂਆਂ ਨੂੰ ਮਰਵਾ ਰਹੇ ਹੋ ਤੁਸੀਂ। ਆ ਖੂਨ ਆ ਹਿੰਦੂਆਂ ਦਾ, ਹਿੰਦੂਆਂ ਦਾ ਇਹਨਾਂ ਦੀ ਜ਼ਮੀਨਾਂ ਦੇ ਰੋੜ ਰੋੜ ਕੇ ਬਰਬਾਦ ਕੀਤਾ ਤੁਸੀਂ ਲੋਕਾਂ ਨੇ। ਸੀਪੀ ਕਮਿਸ਼ਨਰ ਬਿਲਕੁਲ ਨਲਾਇਕ, ਸ਼ੇਮ ਸ਼ੇਮ। Punjab police ਮੁਰਦਾਬਾਦ। ਆ ਖੂਨ ਹਿੰਦੂਆਂ ਦਾ ਬਸ ਨਹੀਂ ਜਾਣ ਦੇਵਾਂਗੇ। ਇਹ ਅੱਜ ਦਾ ਨਹੀਂ ਬਹਿੰਦਾ ਆ ਰਿਹਾ, ਇਹ ਅੱਤਵਾਦ ਦੇ ਟਾਈਮ ਦਾ ਬਹਿੰਦਾ ਆ ਰਿਹਾ ਹਿੰਦੂਆਂ ਦਾ ਖੂਨ।
ਕੀ ਹੋਇਆ ਕੀ ਸੀ ਪੂਰਾ ਮਾਮਲਾ ਕੀ?
ਕਿਸੇ ਪ੍ਰੋਗਰਾਮ ਤੇ ਆਇਆ ਸੀ ਥਾਪਰ ਸਾਹਿਬ ਉੱਥੇ ਸਿਵਲ ਹਸਪੀਟਲ।
ਕਿਹੜੀ ਜਗ੍ਹਾ ਤੇ?
ਸਿਵਲ ਹਸਪੀਟਲ ਦੇ ਵਿੱਚ ਹੀ ਕੁਝ ਨਿਹੰਗਾਂ ਨੇ ਉਹਨਾਂ ਤੇ ਐਸਾ ਹਮਲਾ ਕੀਤਾ ਕਿ ਮੈਂ ਦੱਸ ਨਹੀਂ ਸਕਦਾ। ਮੈਨੂੰ ਰੋਣਾ ਆ ਰਿਹਾ ਵੀ ਥਾਪਰ ਸਾਹਿਬ ਦੀ ਜੋ ਹਾਲ ਨੇ, ਤੁਸੀਂ ਦੇਖਿਆ ਐਂਬੂਲੈਂਸ ਕਿੱਦਾਂ ਲੈ ਕੇ ਅਸੀਂ ਹਸਪੀਟਲ ਚੇਂਜ ਕਰਾਇਆ ਆ ਕੇ। ਬਹੁਤ ਜੀ ਮਾਲਕ ਕੋ ਸ਼ੁਕ- ਆਪਣਾ ਬੇਨਤੀ ਕਰਦੇ ਹਾਂ, ਮਾਲਕ ਉਹਨਾਂ ਦੀ ਜ਼ਿੰਦਗੀ ਨੂੰ ਜ਼ਿੰਦਗੀ ਬਖਸ਼ਦੀ ਉਹਨਾਂ ਦੀ। ਬਹੁਤ ਸਾਡੇ ਵੱਡੇ ਯੋਧਾ ਨੇ।
ਮੈਂ ਤਾਂ ਇਹ ਮੰਗ ਕਰਦਾ ਉਹਨਾਂ ਨੂੰ ਫੜ ਕੇ ਸਖਤ ਸਜ਼ਾ ਦਿੱਤੀ ਜਾਵੇ।
ਲੇਕਿਨ ਸਰੇਆਮ ਯਾਰ ਬੱਟ ਹੋਗਾ, ਕਿੱਥੇ ਸੇਫ ਨੇ ਥਾਪਰ ਸਾਹਿਬ ਫਿਰ? ਹਾਂ,
ਫਿਰ ਜੇ ਉਹਨਾਂ ਵੱਲੋਂ ਪਹਿਲਾਂ ਪਹਿਲਵਾਰ ਹੋਈ ਹੈ, ਫਿਰ ਸਾਡੇ ਵੱਲੋਂ ਵੀ ਹੋ ਸਕਦੀ ਹੈ।
ਹਾਂ, ਜੇ ਤੁਸੀਂ ਕਰੋਗੇ ਹਿੰਸਕ ਹੋ ਜਾਓਗੇ।
ਫਿਰ ਇਹੀ ਇਹ ਤਾਂ ਉਹਨਾਂ ਨੂੰ ਸੋਚਣਾ ਚਾਹੀਦਾ ਨਾ ਜੋ ਉਹਨਾਂ ਨੇ ਕੀਤਾ ਵਾ। ਫਿਰ ਉਹਨਾਂ ਨੂੰ ਇਹ ਵੀ ਸੋਚਣਾ ਚਾਹੀਦਾ, ਅਸੀਂ ਕਰਾਂਗੇ, ਸਾਹਮਣੇ ਵਾਲੇ ਵੀ ਕਰਨਗੇ ਫਿਰ।
ਇਸ ਤੋਂ ਪਹਿਲਾਂ ਵੀ ਥ੍ਰੈਟਸ ਆ ਰਹੀਆਂ ਸੀ?
ਹਾਂਜੀ ਸਰ, ਦੇਖ ਕੇ
ਕਿੱਦਾਂ ਦੀ ਕੰਡੀਸ਼ਨ ਹੈ?
ਕ੍ਰਿਟੀਕਲ ਹੈਗੀ ਹੈ।
ਕ੍ਰਿਟੀਕਲ ਹੈ, ਰੈਫਰ ਕੀਤਾ ਜਾ ਰਿਹਾ?
ਹਾਂਜੀ, ਸੀਐਮਸੀ ਲੈ ਕੇ ਜਾ ਰਹੇ।
ਹੁਣ ਬਲੱਡ ਰੁਕ ਨਹੀਂ ਰਿਹਾ?
ਨਹੀਂ।
ਸਿਰ ਤੇ ਬਲੱਡ ਨਹੀਂ ਰੁਕਿਆ, ਸਿਰ ਤੇ ਬਹੁਤ ਜਿਹੜੇ ਮਾਇਰ ਕੋਲ ਪੰਦਰਾਂ ਕੋਈ ਨਾੜ ਹੁੰਦੀ ਆ, ਉਹ ਤੇ ਵੱਜੀ ਆ।
ਇਸ ਤੋਂ ਪਹਿਲਾਂ ਵੀ ਥ੍ਰੈਟਸ ਆ ਰਹੀਆਂ ਸੀ?
ਪਹਿਲਾਂ ਤਾਂ ਬਹੁਤ ਆਈਆਂ ਨੇ ਸਰ।
ਜੀ।
ਤਾਂ ਉਹ ਪਰ ਇੰਨਾ ਹੀ ਸੀਗਾ ਕਿ
ਬਹੁਤ ਆ ਰਹੇ ਸੀ, ਸੀਪੀ ਸਾਹਿਬ ਨੂੰ ਸਾਰਾ ਪਤਾ ਹੈ,
ਕੀ ਕਿਹਾ ਜਾਂਦਾ ਸੀ, ਕਿਸ ਗੱਲ ਤੋਂ ਥ੍ਰੈਟਸ ਆਉਂਦੀਆਂ ਸੀ, ਕੀ ਕਿਹਾ ਜਾਂਦਾ ਸੀ?
ਮੈਂ ਕਿ ਤੈਨੂੰ ਜਾਨੋਂ ਮਾਰ ਦਾਂਗੇ, ਏਦਾਂ ਏਦਾਂ ਕਰਕੇ ਸਾ- ਮੈਂ ਕਿ ਕਾਫੀ ਜ਼ਿਆਦਾ ਆਉਂਦੇ ਸੀਗੇ, ਉਹ
ਕਿਹੜੀ ਵਜ੍ਹਾ?
ਕਦੀ ਰਿਕਾਰਡਿੰਗ ਸੁਣਾਈ ਸੀਗੀ ਪਾਪਾ ਨੇ ਕਦੀ ਰਿਕਾਰਡਿੰਗ ਸੁਣਾਈ ਜਿਹੜੀ ਥ੍ਰੈਟ ਲਗਾਤਾਰ ਆ ਰਹੇ ਨੇ?
ਹਿੰਦੂ ਕਰਕੇ। ਨਹੀਂ ਸਰ। ਹਾਂਜੀ ਹਾਂਜੀ।
ਰੀਸੈਂਟਲੀ ਥ੍ਰੈਟ ਕਦੋਂ ਆਇਆ ਸੀਗਾ?
ਇਹ ਮੈਨੂੰ ਇੰਨਾ ਨਹੀਂ ਪਤਾ, ਪਰ ਕਾਫੀ ਸਾਲ ਤੋਂ ਆ ਰਿਹਾ ਸੀ।
ਲੇਕਿਨ ਤੁਹਾਨੂੰ ਦੱਸ ਦਈਏ ਕੀ ਸਟੈਪ ਰਹੇਗਾ?
ਸਟੈਪ ਰਹੇਗਾ ਕਿ ਇਹਨੂੰ ਕੁਰਸੀ ਛੱਡ ਦੇਣੀ ਚਾਹੀਦੀ ਹੈ ਇਸ ਮਤਲਬ ਮੈਂ ਮੂੰਹੋਂ ਗਾਲਾਂ ਨਿਕਲ ਰਹੀਆਂ ਨੇ ਐਸੇ ਸੀਐਮ ਵਾਸਤੇ, ਐਸੇ ਕੰਜ।
ਯਾਰ LUDHIANA police ਕਮਿਸ਼ਨਰ ਮੁਰਦਾਬਾਦ, LUDHIANA police ਕਮਿਸ਼ਨਰ ਹਾਏ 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 ਹਾਏ।
ਮੁਰਦਾਬਾਦ, ਮੁਰਦਾਬਾਦ।
ਏਸੀਪੀ ਸੈਂਟਰਲ ਮੁਰਦਾਬਾਦ, ਮੁਰਦਾਬਾਦ, ਮੁਰਦਾਬਾਦ। ਏਸੀਪੀ ਸੈਂਟਰਲ ਹਾਏ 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 ਹਾਏ। LUDHIANA police ਕਮਿਸ਼ਨਰ ਮੁਰਦਾਬਾਦ, ਮੁਰਦਾਬਾਦ, ਮੁਰਦਾਬਾਦ।
ਸਾਨੀ ਸਾਹਿਬ ਅੰਦਰ ਨੇ, ਬਾਹਰ ਹੋਏ ਨੇ, ਸਿਵਲ ਹਸਪਤਾਲ ਦੇ ਬਾਹਰ ਵੱਟ ਪੁੱਟ ਕਰਕੇ ਚਲੇ ਗਏ ਨੇ।
ਭਾਜੀ, ਸਿਵਲ ਦੇ ਬਾਹਰ ਹੋਵੇ, ਸਾਡੇ ਸਿਵਲ ਤੋਂ ਇਲਾਵਾ ਇਹ ਸਾਡੇ ਘਰਾਂ 'ਚ ਵੀ ਹੋਊਗਾ, ਇਹ ਸਾਡੇ ਘਰਾਂ 'ਚ ਵੀ ਹੋਊਗਾ।
LUDHIANA police ਕਮਿਸ਼ਨਰ ਮੁਰਦਾਬਾਦ, ਸਾਨੀ ਸਾਹਿਬ, LUDHIANA police ਕਮਿਸ਼ਨਰ ਹਾਏ ਹਾਏ।
ਪੁਲਿਸ ਪ੍ਰਸ਼ਾਸਨ ਦਾ ਇਹ ਹਾਲ ਹੈ ਵੀ ਤੁਹਾਡੇ ਘਰਾਂ ਦੇ ਚ ਵੜ ਕੇ ਅਸੀਂ ਜਿਹੜਾ ਰੋਲਾ ਪਾਉਂਦੇ ਨਾ, ਮਾਫ ਕਰਨਾ ਦੀ ਪੱਤਰਕਾਰ ਸਾਹਿਬ ਵੀ ਸਾਨੂੰ ਕਹਿੰਦੇ ਉਦੋਂ ਵੀ ਅਸੀਂ ਬੋਲਦੇ ਆ, ਅਸੀਂ ਆਪਣੇ ਹੱਕਾਂ ਲਈ, ਆਪਣੇ ਸਮਾਜ ਲਈ ਬੋਲਦੇ ਆ, ਹਨਾ। ਅੱਜ ਕੀ ਹੋ ਰਿਹਾ? ਸਰੇਆਮ ਇੱਕ ਬੰਦਾ ਮੱਥਾ ਟੇਕ ਕੇ ਜਾ ਰਿਹਾ ਹੈ ਸਿਵਲ ਹਸਪੀਟਲ ਦੇ ਬਾਹਰ, ਜਿੱਥੇ ਚਲਦੀ ਰੋਡ ਹੈ, ਚਾਰ ਮਲੰਗ, ਠੀਕ ਹੈ ਨਾ, ਮੈਂ ਨਿਹੰਗ ਨਹੀਂ ਕਹਿੰਦਾ ਉਹਨਾਂ ਨੂੰ, ਮਲੰਗ ਕਹਿੰਦਾ। ਚਾਰ ਮਲੰਗ ਸਾਡੇ ਭਰਾ ਦੇ ਅੱਸੀ ਪਰਸੈਂਟ ਕਿਰਪਾਨਾਂ ਮਾਰ ਕੇ ਚਲੇ ਜਾਂਦੇ। ਸੰਦਰ ਚੌਂਕੀ ਬਣੀ ਹੈ, ਸੌ ਮੀਟਰ ਤੇ ਥਾਣਾ ਹੈ, ਏਸੀਪੀ ਸੈਂਟਰਲ ਹੈ, ਕਿੱਥੇ ਹੈ?
ਸੈਂਟਰਲ ਮੁਰਦਾਬਾਦ!
ਕਿੱਥੇ ਹੈ ਪੁਲਿਸ?
ਫੋਨ ਨਹੀਂ ਚੱਕਿਆ ਡੀਸੀਪੀ ਨੇ, ਫੋਨ ਨਹੀਂ
ਕਿੱਥੇ ਹੈ ਪ੍ਰਸ਼ਾਸਨ?
ਸੈਂਟਰਲ ਮੁਰਦਾਬਾਦ!
ਚੱਕੇ ਡੀਸੀਪੀ ਨੇ, ਫੋਨ ਨਹੀਂ ਚੱਕੇ।
Police commissioner
Ludhiana DCP phone ਨਹੀਂ ਚੱਕ ਰਿਹਾ ਕਿਸੇ ਦਾ।
ਪੁਲਿਸ ਕਮਿਸ਼ਨਰ ਮੁਰਦਾਬਾਦ!
ਅੱਧਾ ਘੰਟਾ ਪੁਲਿਸ ਨਹੀਂ ਆਈ, ਅੱਧਾ ਘੰਟਾ।
ਅੱਧਾ ਘੰਟਾ ਸਿਵਲ ਦੇ ਬਾਹਰ ਪੁਲਿਸ ਨਹੀਂ ਆ ਰਹੀ।
ਲਾਈਨ ਜ਼ੀਰੋ ਹੈ ਲੁਧਿਆਣੇ ਦਾ ਨਹੀਂ, ਪੰਜਾਬ ਦਾ ਹੀ। ਮੁੱਖ ਮੰਤਰੀ ਆਪਣੀਆਂ ਵੋਟਾਂ ਲੈਣ ਲਈ ਜਲੰਧਰ ਫਸਿਆ, ਉਹਨੂੰ ਪੰਜਾਬ ਦੀ ਕੋਈ ਫਿਕਰ ਨਹੀਂ ਹੈਗੀ। ਦਿਨ ਦਿਹਾੜੇ ਰੋਜ਼ ਅਟੈਕ ਹੋ ਰਹੇ ਆ, ਕੋਈ ਚਿੰਤਾ ਹੀ ਨਹੀਂ ਗੀ। ਅਫਸਰ ਆਪਣੀਆਂ ਥਾਪੀਆਂ ਆਪ
ਮੁਰਦਾਬਾਦ।
ਉਹਦੇ ਵਿੱਚ ਹਿੰਦੂ ਵੀ ਆ, ਹਰ ਕਮਿਊਨਿਟੀ ਦੇ ਲੋਕ ਨੇ। ਔਰ ਜਦੋਂ ਇਹ ਹਮਲਾ ਹੁੰਦਾ, ਜਿਸ ਢੰਗ ਦੇ ਨਾਲ ਇਹ ਹਮਲੇ ਹੋ ਰਹੇ ਨੇ, ਇਹ ਵੈਲ ਪਲੈਨ ਔਰ ਸਾਜ਼ਿਸ਼ ਦੇ ਨਾਲ ਹੋ ਰਹੇ ਨੇ। ਸੋ ਇਸ ਗੱਲ ਦੀ ਅਸੀਂ ਨਿੰਦਿਆ ਕਰਦੇ ਹਾਂ ਔਰ ਮੈਂ ਸੋਚਦਾ ਵੀ ਇਹਦੇ ਖਿਲਾਫ ਸਾਰਿਆਂ ਨੂੰ ਇਕੱਠੇ ਹੋ ਕੇ ਅਸੀਂ ਜ਼ਰੂਰ ਕੋਈ ਨਾ ਕੋਈ ਵੱਡਾ ਐਕਸ਼ਨ ਲਵਾਂਗੇ, ਜਿਹਦੇ ਨਾਲ ਇਹ ਸਰਕਾਰ ਜਾਗ ਸਕੇ।
ਲੇਕਿਨ ਧਿਆਨ ਸਾਹਿਬ, ਬਾਹਰ ਹੀ ਹੋਇਆ ਹਮਲਾ। ਬਾਹਰ ਦੀ ਗੱਲ ਕਰਾਂ, ਸਿਵਲ ਹਸਪਤਾਲ ਦੇ ਅੰਦਰ ਚੌਂਕੀ ਹੈ, ਥੋੜੀ ਦੂਰ ਅੰਦਰ ਹੀ ਚੌਂਕੀ ਹੈ, ਥੋੜੀ ਦੂਰ ਹੀ ਥਾਣਾ ਵਾ, ਲੇਕਿਨ ਲੋਕ ਆਪਣੇ ਆਪ ਲੈ ਕੇ ਆਏ ਨੇ, ਲੇਕਿਨ ਉੱਥੇ ਕੋਈ ਪੁਲਿਸ ਮੁਲਾਜ਼ਮ ਆਇਆ ਨਹੀਂ। ਲੇਕਿਨ ਹੁਣ ਵੀ ਏਸੀਪੀ ਆਏ ਨੇ, ਉਹ ਵੀ ਕਾਫੀ ਸਮੇਂ ਬਾਅਦ।
ਮੈਂ ਮੈਂ ਉਹੀ ਬੇਨਤੀ ਤੁਹਾਨੂੰ ਕਰ ਰਿਹਾ ਵੀ ਇਹ ਜਿਹੜੀ ਗੱਲਾਂ ਸਾਡੀ ਜਾਣਕਾਰੀ ਚ ਆਈਆਂ।
ਤੇ ਐਜ਼ ਆਫ now ਜਿਹੜੀ ਐਲੀਗੇਸ਼ਨ ਆਈ ਹੈ, ਉਹ ਇਹ ਹੈ
ਜੀ ਜੀ
ਭਾਜੀ, ਇਹ ਮੋਬਾਈਲ ਥੋੜਾ ਪਿੱਛੇ ਕਰ ਲਓ ਜੀ ਮਾੜਾ ਜਿਹਾ।
ਭਾਜੀ, ਮੋਬਾਈਲ ਪਿੱਛੇ ਕਰ ਲਓ।
ਯਾਰ ਯਾਰ ਦੇਖ, ਮਾਈਕ ਮਾਈਕ ਆ ਰਿਹਾ ਯਾਰ।
ਭਾਜੀ, ਮੋਬਾਈਲ ਪਿੱਛੇ ਕਰ ਲਓ ਯਾਰ।
ਪਿੱਛੇ ਕਰ ਲਓ, ਵਿੱਚ ਕੈਮਰੇ ਤੇ ਆ ਰਹੇ।
ਐਗਜ਼ੈਕਟਲੀ ਕਿਆ ਸਿਚੁਏਸ਼ਨ ਹੈ, ਉਹ ਅਸੀਂ ਇਨਵੈਸਟੀਗੇਟ ਕਰ ਰਹੇ ਹਾਂ।
ਲੋਗੋ ਥੱਲੇ ਨੂੰ ਧੱਕਾ ਮਾਰੋ ਯਾਰ।
ਜੀ।
ਦੇਖੋ, ਲੋਗੋ ਨੂੰ
ਉਹਦੇ ਬਾਅਦ ਤੁਹਾਨੂੰ ਹੋਰ ਗੱਲਾਂ ਕਲੀਅਰ ਕਰਕੇ ਦੱਸਾਂਗੇ।
ਲੇਕਿਨ ਮੈਮ ਮੈਡਮ, ਮੈਮ, ਛੋਟਾ ਸਵਾਲ ਹੈ, ਛੋਟਾ ਜਿਹਾ ਮੈਮ, ਜਦੋਂ ਹਮਲਾ ਹੋਇਆ ਕਿੰਨੇ ਕਿੰਨੀ ਵਜੇ ਹੋਇਆ ਸੀਗਾ ਤੇ ਪੁਲਿਸ ਉੱਤੇ ਕਿੰਨੇ ਵਜੇ ਪਹੁੰਚ ਗਈ?
ਛੋਟਾ ਜਿਹਾ ਸਵਾਲ ਆ ਵੀ ਇਹ।
ਸਾਰੀ
ਗੱਲ
ਲੋਗੀ ਲੋਗੋ ਉੱਤੇ ਚੱਕ ਲਾ।
ਹਾਲੇ ਅੰਡਰ ਇਨਵੈਸਟੀਗੇਸ਼ਨ ਹੈਗੀ, ਅਹ ਸਾਨੂੰ ਇਨਵੈਸਟੀਗੇਟ ਕਰਨ ਤੋਂ ਬਾਅਦ ਸਾਨੂੰ ਪ੍ਰੋਪਰ ਇਨਫੋਰਮੇਸ਼ਨ ਆਏਗੀ।
ਕਿੰਨੇ ਕੁ ਪਰ- ਕਿੰਨੇ ਕਿੰਨੇ ਕੁ ਪਰਸੈਂਟ ਉਹ ਘਾਇਲ ਨੇ ਸਰ ਮੈਮ?
ਉਹ ਵੀ ਸਾਨੂੰ ਡਾਕਟਰ ਸਾਹਿਬ ਦੀ ਰਿਪੋਰਟ ਆਉਣ ਤੋਂ ਬਾਅਦ ਹੀ ਪਤਾ ਲੱਗੇਗਾ।
ਅਕਿਊਜ਼ ਦੀ ਕੋਈ ਸੀਸੀਟੀਵੀ ਫੁਟੇਜ ਖੰਗਾਲੀ ਜਾ ਰਹੀ, ਜਿਹੜੇ ਅਕਿਊਜ਼ ਹੋਣਗੇ?
ਲੋਗੀ ਉੱਤੇ ਕਰ।
ਬਿਲਕੁਲ ਜੀ, ਸਾਰੀ ਇਨਵੈਸਟੀਗੇਸ਼ਨ ਕੀਤੀ ਜਾ ਰਹੀ ਹੈ। ਜਦੋਂ ਵੀ ਕੋਈ ਇਨਫੋਰਮੇਸ਼ਨ ਆਉਂਦੀ ਹੈ, ਅਸੀਂ ਤੁਹਾਡੇ ਸਾਰਿਆਂ ਦੇ ਨਾਲ ਸਾਂਝੀ ਕਰਾਂਗੇ।
Thank you ma'am, ਬਹੁਤ ਬਹੁਤ ਸ਼ੁਕਰੀਆ।